ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ guru Arjan Sahib Ji ਦੇ ਇੱਕ ਬਹੁਤ ਹੀ ਖਾਸ, ਬਹੁਤ ਪਿਆਰੇ ਸ਼ਬਦ ਤੇ ਗੱਲ ਕਰਾਂਗੇ।
ਜੀ।
raag majh ਵਿੱਚ ਉਚਾਰਿਆ ਹੋਇਆ, tu mera pita ਤੂੰਹੈ ਮੇਰਾ ਮਾਤਾ।
ਜੀ। ਹਾਂਜੀ, ਬਹੁਤ ਹੀ ਡੂੰਘੇ ਅਰਥ ਵਾਲਾ ਸ਼ਬਦ ਹੈ।
ਤੇ ਅੱਜ ਆਪਣਾ ਮਕਸਦ ਹੈ ਇਸ ਦੇ ਮੁੱਖ ਸੰਦੇਸ਼ ਨੂੰ ਸਮਝਣਾ, ਖਾਸ ਕਰਕੇ ਪਰਮਾਤਮਾ ਨਾਲ ਰਿਸ਼ਤਾ, ਉਹਦੀ ਸੁਰੱਖਿਆ
ਜੀ। ਤੇ ਸ਼ਾਂਤੀ। ਮੈਨੂੰ ਤਾਂ ਸ਼ੁਰੂਆਤ ਹੀ ਬਹੁਤ ਸਕੂਨ ਦੇਣ ਵਾਲੀ ਲੱਗਦੀ ਹੈ, ਉਹ ਲਾਈਨ, ਤਾਂ ਭਉ ਕਿਹਾ ਤਾੜਾ ਜੀਓ।
ਹਾਂ ਬਿਲਕੁਲ, ਕਿ ਜਦ ਤੂੰ ਮੇਰੇ ਨਾਲ ਹਰ ਥਾਂ ਹਰ ਵੇਲੇ ਹੈ, ਤਾਂ ਫਿਰ ਡਰ ਕਿਸ ਗੱਲ ਦਾ?
ਹਾਂਜੀ, ਚਲੋ ਪਹਿਲੀ ਪੰਕਤੀ ਨੂੰ ਹੀ ਦੇਖੀਏ। Tu mera pita ਤੂੰਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕਿਹਾ ਕਾੜਾ ਜੀਓ।
ਹੂੰ ਇਹ ਤਾਂ ਸਿੱਧਾ ਹੀ ਮਾਂ, ਪਿਓ, ਰਿਸ਼ਤੇਦਾਰ, ਭਰਾ ਸਭ ਕਹਿ ਦਿੱਤਾ।
ਹਾਂਜੀ, ਦੇਖੋ, ਇਹ ਸਿਰਫ ਅਲੰਕਾਰ ਨਹੀਂ ਹੈ, ਇਹ ਇੱਕ ਅਸਲੀਅਤ ਹੈ।
ਹੂੰ
ਜਦ ਮਾਂ ਪਿਓ ਜਨਮ ਦਿੰਦੇ ਨੇ, ਉਵੇਂ ਪਰਮਾਤਮਾ ਵੀ ਸਾਡੀ ਹੋਂਦ ਦਾ ਸੋਮਾ ਹੈ।
ਹਾਂ
ਪਰ ਗੱਲ ਇੱਥੇ ਨਹੀਂ ਰੁਕਦੀ।
ਹੂੰ
ਉਹ ਬੰਧਪ ਭਰਾਤਾ ਵੀ ਹੈ, ਯਾਨੀ ਕਿ ਹਰ ਵੇਲੇ ਦਾ ਸਾਥੀ, ਅੰਗ ਸੰਗ ਰਹਿਣ ਵਾਲਾ।
ਹੂੰ ਅੱਛਾ।
ਤਾਂ ਫਿਰ ਸਭ ਤੋਂ ਵੱਡੀ ਗੱਲ, ਤੂੰ ਮੇਰਾ ਰਾਖਾ ਸਭਨੀ ਥਾਈਂ।
ਹਰ ਜਗ੍ਹਾ ਤੇ ਰਾਖਾ।
ਜੀ, ਜਦੋਂ ਇਹ ਪੱਕਾ ਹੋ ਜਾਵੇ ਕਿ ਉਹ ਹਰ ਥਾਂ ਤੇ ਹੈ, ਹਰ ਪਲ ਰਾਖੀ ਕਰ ਰਿਹਾ ਹੈ, ਤਾਂ ਫਿਰ ਮਨ ਨੂੰ ਡਰ ਜਾਂ ਚਿੰਤਾ ਕਾਹਦੀ?
ਉਹ ਰਹੇ ਹੀ ਨਹੀਂ।
ਬਿਲਕੁਲ, ਉਹਦੇ ਲਈ ਕੋਈ ਥਾਂ ਹੀ ਨਹੀਂ ਬਚਦੀ। ਇਹੀ ਨਿਰਭਉ ਅਵਸਥਾ ਹੈ।
ਇਹ ਨਿਰਭਉਤਾ, ਇਹ ਬੇਫਿਕਰੀ, ਇਹ ਆਪਣੇ ਆਪ ਆ ਜਾਂਦੀ ਹੈ ਜਾਂ ਇਸ ਲਈ ਕੁਝ ਚਾਹੀਦਾ ਹੈ? ਅਗਲੀ ਪੰਕਤੀ ਸ਼ਾਇਦ ਇਸ ਬਾਰੇ ਹੈ।
ਹਾਂਜੀ, ਅਗਲੀ ਪੰਕਤੀ 'ਚ ਇਸ਼ਾਰਾ ਹੈ।
ਹੂੰ
ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ।
ਹੂੰ ਇਹ ਤੁਮਰੀ ਕਿਰਪਾ ਤੇ ਜ਼ੋਰ ਹੈ।
ਜੀ, ਇਹ ਪਛਾਣ ਕਿ ਉਹੀ ਸਭ ਕੁਝ ਹੈ, ਇਹ ਉਹਦੀ ਆਪਣੀ ਮਿਹਰ, ਉਹਦੀ ਕਿਰਪਾ ਨਾਲ ਹੀ ਹੈ। ਸਾਡੀ ਆਪਣੀ ਕੋਸ਼ਿਸ਼ ਸ਼ਾਇਦ ਪੂਰੀ ਨਾ ਪਾਵੇ।
ਹਾਂ, ਸ਼ਾਇਦ ਨਹੀਂ। ਤਾਂ ਸਮਝ ਆਉਂਦਾ ਹੈ ਕਿ ਉਹੀ ਇੱਕ ਸਹਾਰਾ, ਓਟ ਹੈ। ਤਾਂ ਜੋ ਵੀ ਸਾਡੀ ਇੱਜ਼ਤ ਜਾਂ ਮਾਣ ਹੈ, ਉਹ ਵੀ ਉਸੇ ਕਰਕੇ ਹੈ। ਤੂੰ ਹੈ ਮੇਰਾ ਮਾਣਾ।
ਜੀ, ਤੁਝ ਬਿਨ ਦੂਜਾ ਅਵਰ ਨ ਕੋਈ, ਸਭ ਤੇਰਾ ਖੇਲ ਅਖਾੜਾ ਜੀਓ।
ਉਸ ਤੋਂ ਬਿਨਾਂ ਕੋਈ ਹੋਰ ਹੈ ਹੀ ਨਹੀਂ।
ਤੇ ਦੁਨੀਆ ਇਹ ਸਾਰਾ ਖੇਲ ਅਖਾੜਾ ਵਾ।
ਹਾਂ, ਇਹ ਸਾਰਾ ਸੰਸਾਰ ਉਸ ਦੀ ਰਚੀ ਹੋਈ ਇੱਕ ਖੇਡ ਹੈ, ਇੱਕ ਅਖਾੜਾ ਹੈ। ਸਾਰੇ ਜੀਵ ਇਸ ਵਿੱਚ ਆਪਣਾ ਆਪਣਾ ਭਾਗ ਨਿਭਾ ਰਹੇ ਨੇ।
ਪਰ ਖਿਡਾਉਣ ਵਾਲਾ ਵੀ ਉਹ ਆਪ ਹੈ।
ਬਿਲਕੁਲ, ਤੇ ਸਮਝਣਾ ਵੀ ਕਿਰਪਾ ਨਾਲ ਹੀ ਸੰਭਵ ਹੈ।
ਅੱਛਾ, ਜੇ ਸਭ ਉਸੇ ਦਾ ਖੇਲ ਹੈ ਤੇ ਸਾਰੇ ਜੀਵ ਵੀ ਉਸੇ ਨੇ ਬਣਾਏ ਨੇ, ਤਾਂ ਫਿਰ ਸਾਡਾ ਆਪਣਾ ਕੀ ਹੈ? ਤੀਜੀ ਪੰਕਤੀ ਇਹੀ ਗੱਲ ਕਰਦੀ ਹੈ, ਹਨਾ?
ਜੀ ਬਿਲਕੁਲ। ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ।
ਹੂੰ ਹਾਂਜੀ, ਸਭ ਕਿਛ ਕੀਤਾ ਤੇਰਾ ਹੋਵੈ, ਨਾਹੀ ਕਿਛ ਅਸਾੜਾ ਜੀਓ। ਇਹ ਬਹੁਤ ਡੂੰਘੀ ਗੱਲ ਹੈ।
ਹੂੰ।
ਕੀ ਮਤਲਬ ਹੋਇਆ ਇਸ ਦਾ?
ਮਤਲਬ ਕਿ ਉਸਨੇ ਸਿਰਫ ਜੀਵ ਪੈਦਾ ਹੀ ਨਹੀਂ ਕੀਤੇ, ਸਗੋਂ ਹਰ ਇੱਕ ਨੂੰ ਉਸੇ ਕੰਮ ਜਾਂ ਹਾਲਤ ਵਿੱਚ ਲਾਇਆ ਹੈ, ਜਿਵੇਂ ਉਸ ਦੀ ਮਰਜ਼ੀ, ਉਸ ਦਾ ਭਾਣਾ ਹੈ।
ਹੂੰ ਅੱਛਾ, ਯਾਨੀ ਸਭ ਉਸ ਦੇ ਹੁਕਮ 'ਚ ਹੈ।
ਜੀ, ਜੋ ਵੀ ਹੋ ਰਿਹਾ ਹੈ ਉਹ ਉਸੇ ਦੇ ਭਾਣੇ ਅੰਦਰ ਹੈ ਤੇ ਇਸ ਨਾਲ ਇਹ ਅਹਿਸਾਸ ਬਹੁਤ ਜ਼ਰੂਰੀ ਹੈ, ਨਾਹੀ ਕਿਛ ਅਸਾੜਾ।
ਆਪਣਾ ਕੁਝ ਵੀ ਨਹੀਂ।
ਨਾ ਕੋਈ ਚੀਜ਼ ਜੋ ਅਸੀਂ ਕਮਾਈ ਹੈ, ਸਭ ਉਸੇ ਦਾ ਦਿੱਤਾ ਹੋਇਆ ਹੈ। ਇਹ ਇੱਕ ਤਰ੍ਹਾਂ ਨਾਲ ਹਉਮੈ ਤੋਂ ਛੁਟਕਾਰਾ ਹੈ। ਜੇ ਪਤਾ ਲੱਗ ਜਾਵੇ ਕਿ ਮੈਂ ਕੁਝ ਨਹੀਂ ਕਰ ਰਿਹਾ, ਸਭ ਉਹ ਕਰਵਾ ਰਿਹਾ ਹੈ, ਤਾਂ ਮਨ ਕਿੰਨਾ ਹਲਕਾ ਹੋ ਜਾਂਦਾ ਹੈ, ਫਿਕਰ ਮੁੱਕ ਜਾਂਦੀ ਹੈ।
ਜੇ ਇਸ ਤਰ੍ਹਾਂ ਮਨ ਹਲਕਾ ਹੋ ਜਵੇ ਤਾਂ ਚਿੰਤਾ ਘਟ ਜਾਏ, ਤਾਂ ਫਿਰ ਸ਼ਾਇਦ ਅਸਲੀ ਸ਼ਾਂਤੀ ਮਿਲਦੀ ਹੈ।
ਜੀ, ਆਖਰੀ ਪੰਕਤੀ ਇਸੇ ਪਾਸੇ ਲੈ ਜਾਂਦੀ ਹੈ, ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤਲਾਇਆ।
ਹੂੰ ਇਹ ਨਾਮ ਜਪ ਤੇ ਗੁਣ ਗਾਉਣ ਦੀ ਗੱਲ ਹੈ।
ਤੇ ਅਸਲ ਸੁੱਖ, ਮਹਾ ਸੁੱਖ ਉਸ ਦਾ ਨਾਮ ਯਾਦ ਕਰਨ ਤਾਂ ਨਾਲ ਮਿਲਦਾ ਹੈ।
ਜੀ ਤੇ ਮਨ ਸ਼ਾਂਤ ਕਿਵੇਂ ਹੁੰਦਾ ਹੈ?
ਉਸ ਗੁਣ ਗਾਣ ਨਾਲ।
ਹੂੰ
ਹਰ ਗੁਣ ਗਾਏ ਮੇਰਾ ਮਨ ਸੀਤਲਾਇਆ, ਮਨ ਇੱਕਦਮ ਠੰਡਾ ਠਾਰ ਸ਼ਾਂਤ ਹੋ ਜਾਂਦਾ ਹੈ। ਪਰ ਇਸ ਸਭ ਲਈ ਗੁਰੂ ਦੀ ਲੋੜ ਹੈ, ਜਿਵੇਂ ਅੱਗੇ ਲਿਖਿਆ ਹੈ।
ਗੁਰ ਪੂਰੇ ਵੱਜੀ ਵਧਾਈ, ਨਾਨਕ ਜਿੱਤਾ ਬਿਖਾੜਾ ਜੀਉ।
ਇਹ ਅਵਸਥਾ, ਇਹ ਸ਼ਾਂਤੀ, ਇਹ ਜਿੱਤ, ਇਹ ਪੂਰੇ ਗੁਰੂ ਦੀ ਅਗਵਾਈ, ਉਹਨਾਂ ਦੀ ਕਿਰਪਾ ਤੋਂ ਬਿਨਾਂ ਨਹੀਂ ਮਿਲਦੀ।
ਹੂੰ
ਗੁਰਪੂਰੇ ਵਜੀ ਵਧਾਈ ਮਤਲਬ ਅੰਦਰ ਖੁਸ਼ੀ ਆ।
ਜੀ
ਜਦੋਂ ਗੁਰੂ ਦੀ ਬਖਸ਼ਿਸ਼ ਆਉਂਦੀ ਹੈ, ਸਹੀ ਮਾਰਗਦਰਸ਼ਨ ਮਿਲਦਾ ਹੈ, ਤਾਂ ਅੰਦਰ ਇੱਕ ਜਸ਼ਨ, ਇੱਕ ਆਨੰਦ ਦੀ ਲਹਿਰ ਚੱਲ ਪੈਂਦੀ ਹੈ, ਵਧਾਈ ਵੱਜਦੀ ਹੈ।
ਤੇ ਜਿੱਤ, ਮੁਸ਼ਕਿਲਾਂ ਤੇ ਜਿੱਤ।
ਹਾਂਜੀ, ਜੀਵਨ ਦੇ ਔਖੇ ਰਾਹ, ਮੁਸ਼ਕਲਾਂ, ਚੁਣੌਤੀਆਂ ਉਸ ਆਤਮਿਕ ਬਲ ਨਾਲ ਤੇ ਜਿੱਤ ਪਾਈ ਜਾਂਦੀ ਹੈ। ਭਾਵ ਮਨ ਡੋਲਦਾ ਨਹੀਂ, ਸਗੋਂ ਸਥਿਰ ਰਹਿੰਦਾ ਹੈ।
ਤਾਂ ਪੂਰਾ ਸਫ਼ਰ ਦੇਖੀਏ, ਸ਼ੁਰੂ ਕੀਤਾ ਕਿ ਰੱਬ ਹੀ ਸਭ ਕੁਝ ਹੈ, ਮਾਂ, ਪਿਓ, ਭਰਾ।
ਜੀ।
ਫਿਰ ਸਮਝ ਆਈ ਕਿ ਇਹ ਪਛਾਣ ਉਹਦੀ ਕਿਰਪਾ ਨਾਲ ਹੈ, ਇਹ ਜਗਤ, ਸ੍ਰਿਸ਼ਟੀ ਸਭ ਉਹਦੀ ਖੇਡ ਹੈ, ਸਾਡਾ ਕੁਝ ਨਹੀਂ।
ਤੇ ਅੰਤ ਵਿੱਚ ਨਾਮ ਜਪ ਕੇ, ਗੁਣ ਗਾ ਕੇ, ਗੁਰੂ ਦੀ ਮਦਦ ਨਾਲ ਮਨ ਸ਼ਾਂਤ ਹੁੰਦਾ ਹੈ, ਜ਼ਿੰਦਗੀ ਦੇ ਔਕੜਾਂ ਤੇ ਫਤਿਹ ਮਿਲਦੀ ਹੈ।
ਬਿਲਕੁਲ।
ਇਹ ਸਾਰੇ ਵਿਚਾਰ ਦੀ ਖੂਬਸੂਰਤੀ ਇਹ ਹੈ ਕਿ ਇਹ ਸੁਣਨ ਜਦੋਂ ਇੱਕ ਨਵਾਂ ਨਜ਼ਰੀਆ ਦਿੰਦਾ ਹੈ।
ਕਿਵੇਂ?
ਅ, ਇਹ ਦੱਸਦਾ ਹੈ ਕਿ ਬਾਹਰ ਭਾਵੇਂ ਜੋ ਮਰਜ਼ੀ ਹੁੰਦਾ ਰਵੇ, ਅੰਦਰ ਇੱਕ ਟਿਕਾਅ, ਇੱਕ ਨਿਡਰਤਾ, ਇੱਕ ਸ਼ਾਂਤੀ ਬਣਾਈ ਰੱਖੀ ਜਾ ਸਕਦੀ ਹੈ।
ਹਾਂ, ਇਹ ਤਾਂ ਬਹੁਤ ਵੱਡੀ ਗੱਲ ਹੈ।
ਜੀ, ਇਹ ਸਿਰਫ ਫਲਸਫਾ ਨਹੀਂ, ਇਹ ਪਰਮਾਤਮਾ ਨੂੰ ਕੇਂਦਰ ਰੱਖ ਕੇ ਜੀਵਨ ਜਿਉਣ ਦਾ ਇੱਕ ਅਮਲੀ ਤਰੀਕਾ ਹੈ।
ਤਾਂ ਫਿਰ ਅੰਤ ਵਿੱਚ ਸੋਚਣ ਵਾਲੀ ਗੱਲ ਇਹ ਰਹਿ ਜਾਂਦੀ ਹੈ ਕਿ ਜਦੋਂ ਕੋਈ ਇਸ ਅਹਿਸਾਸ ਨੂੰ ਸੱਚਮੁੱਚ ਅਪਣਾ ਲਵੇ ਕਿ ਹਾਂ, ਪਰਮਾਤਮਾ ਹੀ ਮੇਰਾ ਅਸਲ ਸਹਾਰਾ ਹੈ, ਸਭ ਉਸ ਦੇ ਹੁਕਮ 'ਚ ਹੈ, ਤਾਂ ਰੋਜ਼ ਦੀ ਜ਼ਿੰਦਗੀ ਦੀਆਂ ਛੋਟੀਆਂ ਵੱਡੀਆਂ ਚੁਣੌਤੀਆਂ ਜਾਂ ਕਾਮਯਾਬੀਆਂ ਵੀ, ਉਹਨਾਂ ਨੂੰ ਦੇਖਣ ਦਾ ਨਜ਼ਰੀਆ ਕਿੰਨਾ ਬਦਲ ਸਕਦਾ ਹੈ।
ਹਾਂਜੀ। ਜੀ, ਇਹ ਸਵਾਲ ਬਿਲਕੁਲ ਸੋਚਣ ਵਾਲਾ ਹੈ ਕਿ ਸਾਡਾ ਨਜ਼ਰੀਆ ਕਿਵੇਂ ਬਦਲਦਾ ਹੈ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।